ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਬਾਵਨ ਅੱਖਰੀ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ ਤੇ ਬੱਤੀ ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ। ਅੱਗੇ ਸ਼ੁਰੂ ਹੁੰਦਾ ਹੈ ਸ਼ਲੋਕ ਥਾਕੇ ਬਹੁ ਬਿਧ ਕਾਲ ਤੇ, ਇੱਥੇ ਵਿਸਰਾਮ ਹੈ। ਤ੍ਰਿਪਤ ਨਾ ਤ੍ਰਿਸ਼ਨਾ ਲਾਥ, ਸੰਚ ਸੰਚ ਸਾਕਤ ਮੂਏ, ਇੱਥੇ ਵਿਸਰਾਮ। ਨਾਨਕ ਮਾਇਆ ਨਾ ਸਾਥ ਪੌੜੀ। ਥੱਥਾ ਥਿਰ ਕੋ ਨਹੀਂ ਕਾਏ ਪਸਾਰੋਹ ਪਾਵ। ਇਹ ਪੀਲੇ ਰੰਗ ਦੇ ਜੋ ਸ਼ਬਦ ਵੇਖ ਰਹੇ ਹੋ, ਇੱਥੇ ਵਿਸਰਾਮ ਹੈ। ਇਹ ਜਮਕੀ ਹੈ, ਜਮਕੀ ਦਾ ਮਤਲਬ ਹੁੰਦਾ ਹੈ ਅੱਧਾ ਵਿਸਰਾਮ। ਅਨਕ ਬੰਚ ਬਾਲ ਛਲ ਕਰੋ, ਮਾਇਆ ਏਕ ਉਪਾਵ। ਥੈਲੀ ਸੰਚ ਹੋ ਸ਼ਰਮ ਕਰੋ, ਸ਼ਰਮ ਬੋਲਣਾ ਕਰੋ ਤੇ ਵਿਸਰਾਮ। ਥਾਕ ਪਰਹੁ ਗਾਵਾਰ, ਗਵਾਰ ਨਹੀਂ ਪੜਨਾ, ਗਾਵਾਰ ਗੱਗੇ ਕੰਨਾ ਲਾ ਕੇ। ਮਨ ਕੈ ਕਾਮ ਨ ਆਵਈ, ਅੰਤੇ ਔਸਰ ਬਾਰ। ਥਿਤ ਪਾਵਹੁ ਗੋਬਿੰਦ ਭਜੋ, ਭਜੋ ਤੇ ਵਿਸਰਾਮ। ਸੰਤ ਹੈ ਕੀ ਸਿੱਖ ਲੇਹੁ, ਪ੍ਰੀਤ ਕਰੋ ਸਦ ਏਕ ਸਿਓ, ਇਆ ਸਾਚਾ ਅਸਨੇਹੁ। ਕਾਰਨ ਕਰਨ ਕਰਾਵਨੋ, ਸਭ ਬਿਧ ਏਕੈ ਹਾਥ, ਏਕੈ ਦਲਾਵਾਂ ਲੱਗੀਆਂ। ਜਿਤ ਜਿਤ ਲਾਵਹੁ ਤਿਤ ਤਿਤ ਲਗਹਿ, ਲਗਹਿ ਤੇ ਵਿਸਰਾਮ ਲਾਉਣਾ। ਨਾਨਕ ਜੰਤ ਅਨਾਥ ਸ਼ਲੋਕ। ਦਸ ਹੈ ਏਕ ਨਿਹਾਰਿਆ, ਇੱਥੇ ਵਿਸਰਾਮ ਹੈ। ਸਭ ਕਛ ਦੇਵਨ ਹਾਰ, ਸਾਸ ਸਾਸ ਸਿਮਰਤ ਰਹਿ ਰਹਿ, ਇੱਥੇ ਵਿਸਰਾਮ ਲਾਉਣਾ ਤੇ ਦੋ ਹਾਹੇ ਨੇ ਧਿਆਨ ਰੱਖਣਾ। ਨਾਨਕ ਦਰਸ ਆਧਾਰ ਪੌੜੀ। ਦੱਦਾ ਦਾਤਾ ਏਕ ਹੈ, ਹੈ ਤੇ ਵਿਸਰਾਮ। ਸਭ ਕਉ ਦੇਵਨ ਹਾਰ, ਦੇਂਦੇ ਤੋਟ ਨ ਆਵਈ। ਅਗਨਤ ਭਰੇ ਭੰਡਾਰ, ਅਗਨਤ ਨੂੰ ਅਗਨਤ ਨਹੀਂ ਪੜਨਾ, ਅਗਨਤ। ਦੈਨ ਹਾਰ ਸਾ ਜੀਵਨ ਹਾਰਾ, ਮਨ ਮੂਰਖ ਕਿਉ ਤਾਹੇ ਬਿਸਾਰਾ। ਹੋ ਦੋਸ ਨਹੀਂ ਕਾਹੂ ਕੋ ਮੀਤਾ, ਨਹੀਂ ਤੇ ਵਿਸਰਾਮ ਲਾਉਣਾ। ਮਾਇਆ ਮੋਹ ਬੰਦ ਪ੍ਰਭ ਕੀਤਾ। ਦਰਦ ਨਿਵਾਰਹਿ ਜਾ ਕੇ ਆਪੇ, ਜਾ ਕੇ ਕੇ ਤੇ ਵਿਸਰਾਮ ਤੇ ਆਪੇ ਬਾਅਦ ਚ ਪੜਨਾ। ਨਾਨਕ ਤੇ ਤੇ ਗੁਰਮੁਖ ਤਰਾਪੇ, ਤੇ ਤੇ ਵੱਖਰਾ ਪਾਠ ਹੈ। ਸ਼ਲੋਕ। ਧਰ ਜੀਅਰੇ, ਜੀਅਰੇ ਐੜੇ ਨੂੰ ਵਿੱਚ ਬੋਲ ਕੇ ਜਾਣਾ। ਜੀਅਰੇ ਇੱਕ ਟੇਕ ਤੂੰ, ਤੂੰ ਨਹੀਂ ਕਹਿਣਾ ਤੂੰ, ਟਿੱਪੀ ਤੋਂ ਰਹਿਤ। ਲਾਹੇ ਬਿਡਾਨੇ ਆਸ, ਨਾਨਕ ਨਾਮ ਧਿਆਈਐ, ਨਾਨਕ ਨਾਮ ਧਿਆਈਐ। ਕਾਰਜ ਆਵੇ ਨਹੀਂ ਕਹਿਣਾ, ਆਵੈ ਪੜਨਾ, ਆਵੈ ਰਾਸ ਪੌੜੀ। ਧੱਦਾ ਧਾਵਤ ਤਉ ਮਿਟੈ, ਸੰਤ ਸੰਗ ਹੋਏ ਬਾਸ। ਧੁਰ ਤੇ ਕਿਰਪਾ ਕਰੋ ਆਪ, ਤੋ ਹੋਏ ਮਨਹਿ ਪ੍ਰਗਾਸ। ਧਨ ਸਾਚਾ ਤੇਉ ਸਚ ਸਾਹ, ਹਰ ਹਰ ਪੂੰਜੀ ਨਾਮ ਵਿਸਾਹ। ਧੀਰਜ ਜਸ ਸੋਭਾ ਤਿਹ ਬਨਿਆ, ਹਰ ਹਰ ਨਾਮ ਸ਼ਰਵਣ ਜੇ ਸੁਣਿਆ। ਸੁਣਿਆ ਨੰਨੇ ਦੇ ਨਾਲ ਪੜਨਾ, ਸੁਣਿਆ। ਗੁਰਮੁਖ ਜਿਹ ਘਟ ਰਹੇ ਸਮਾਈ, ਨਾਨਕ ਤਿਹ ਜਨ ਮਿਲੀ ਵਡਾਈ। ਸ਼ਲੋਕ।
ਨਾਨਕ ਨਾਮ ਨਾਮ ਜਪ ਜਪਿਆ, ਅੰਤਰ ਬਾਹਰ ਰੰਗ, ਗੁਰ ਪੂਰੈ, ਪੂਰੇ ਨਹੀਂ ਪੜਨਾ ਪੂਰੈ, ਉਪਦੇਸਿਆ ਨਰਕ ਨਾਹੇ ਸਾਧ ਸੰਗ ਪੌੜੀ। ਨੰਨਾ ਨਰਕ ਪਰਹਿ ਤੇ ਨਾਹੀ, ਜਾ ਕੈ ਕੈ ਪੜਨਾ ਕੇ ਨਹੀਂ ਪੜਨਾ, ਜਾ ਕੈ ਮਨ ਤਨ ਨਾਮ ਬਸਾਹੀ। ਨਾਮ ਨਿਧਾਨ ਗੁਰਮੁਖ ਜੋ ਜਪਤੇ, ਬਿਖ ਮਾਇਆ ਮਹਿ ਨਾ ਓਏ ਖਪਤੇ। ਨੰਨਾ ਕਾਰ ਨਾ ਹੋਤਾ ਤਾ ਕਹੋ, ਨਾਨਕ ਮੰਤ ਨਾਮ ਮੰਤਰ ਗੁਰ ਦੀਨੋ ਜਾ ਕਹੋ। ਕਹੋ ਕੱਕਾ ਹਾਹੇ ਔਂਕੜ ਕਹੋ ਪੂਰਾ ਬੋਲ ਕੇ ਜਾਣਾ। ਨਿਧ ਨਿਧਾਨ ਹਰ ਅੰਮ੍ਰਿਤ ਪੂਰੇ, ਤਹ ਬਾਜੇ ਨਾਨਕ ਅਨਹਦ ਤੂਰੇ। ਤੱਤੇ ਦਲੈਂਕੜ ਤੂਰੇ, ਤੱਤੇ ਦੀ ਆਵਾਜ਼ ਕੱਢਣੀ। ਸ਼ਲੋਕ। ਪਤ ਰਾਖੀ ਗੁਰ ਪਾਰ ਬ੍ਰਹਮ, ਤਜ ਪਰਪੰਚ ਮੋਹ ਵਿਕਾਰ, ਨਾਨਕ ਸੋ ਆਰਾਧੀਐ। ਐੜੇ ਕੰਨਾਂ ਤੇ ਐੜੇ ਨੂੰ ਦਲਾਵਾਂ ਵੀ ਲੱਗੀਆਂ। ਆਰਾਧੀਐ ਅੰਤ ਨ ਪਾਰਾਵਾਰ ਪੌੜੀ। ਪੱਪਾ ਪਰਮਿਤ, ਪੱਪਾ ਕੱਸ ਕੇ ਅਧਕ ਲਾ ਕੇ ਪੱਪਾ ਪਰਮਿਤ, ਮਿੱਤ ਪੋਲਾ ਬੋਲਣਾ। ਪਾਰ ਨਾ ਪਾਇਆ ਪਤਤ ਪਾਵਨ, ਪਤਿਤੇ ਨਹੀਂ ਪੜਨਾ, ਇਹਨੂੰ ਪਤਤ ਪੜਨਾ। ਪਾਵਨ ਅਗਮ ਹਰ ਰਾਇਆ। ਹੋਤ ਪੁਨੀਤ ਕੋਟ ਅਪਰਾਧੂ, ਅੰਮ੍ਰਿਤ ਨਾਮ ਜਪ ਹੈ ਮਿਲ ਸਾਧੂ। ਪਰਪੰਚ ਪਰ ਪਚ ਇੱਥੇ ਟਿੱਪੀ ਤੋਂ ਰਹਿਤ ਹੈ, ਕਈ ਥਾਂ ਤੇ ਪਾਠ ਹੁੰਦਾ ਪਰਪੰਚ। ਪਰਪਚ ਧਰੋਹ, ਧਰੋਹ ਬੋਲਣਾ, ਇੱਥੇ ਜਿਹੜਾ ਹਾਹਾ ਲੱਗਾ ਇਹ ਪੂਰਾ ਹਾਹਾ ਬੋਲ ਕੇ ਜਾਣਾ। ਧਰੋਹ ਮੋਹ ਮਿਟ ਨਾਹੀ ਜਾ ਕਉ, ਕਉ ਤੇ ਵਿਸਰਾਮ, ਰਾਖੋ ਆਪ ਗੁਸਾਈ। ਪਾਤ ਸਾਹੂ, ਇਹਨੂੰ ਪਾਤਸ਼ਾਹ ਨਹੀਂ ਪੜਨਾ, ਇੱਥੇ ਹਾਹੇ ਨੂੰ ਔਂਕੜ ਲੱਗਾ ਹੈ। ਪਾਤ ਸਾਹੋ ਛਤਰ ਸਿਰ ਸੋਊ, ਨਾਨਕ ਦੂਸਰ ਅਵਰ ਨ ਕੋਊ, ਕੋਊ ਊੜੇ ਦਲੈਂਕੜ। ਸ਼ਲੋਕ। ਫਾਹੇ ਕਾਟੇ ਮਿਟੇ ਗਵਨ, ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ, ਫਿਰਨ ਮਿਟੇ ਨਿਤ ਨੀਤ ਪੌੜੀ। ਫੱਫਾ ਫਿਰਤ ਫਿਰਤ ਤੂੰ ਆਇਆ, ਦੁਰਲਭ ਦੇਹ ਕਲਯੁਗ ਮਹਿ ਪਾਇਆ। ਫਿਰ ਇਹ ਅਵਸਰ ਚਰੈ ਨਾ ਹਾਥਾ, ਚਰੈ ਦਲਾਵਾਂ ਦੇ ਨਾਲ। ਨਾਮ ਜਪਹੁ ਤੋ ਕਟੀ ਹੈ ਫਾਸਾ, ਫਿਰ ਫਿਰ ਆਵਣ ਜਾਣ ਨ ਹੋਈ, ਏਕਹਿ ਏਕ ਜਪਹੁ ਜਪ ਸੋਈ। ਕਰਹੁ ਕਿਰਪਾ ਪ੍ਰਭੂ ਕਰਨੈ ਹਾਰੇ, ਨੰਨੇ ਨੂੰ ਦਲਾਵਾਂ ਲੱਗੀਆਂ, ਦਲਾਵਾਂ ਦੀ ਆਵਾਜ਼ ਕੱਢਣੀ, ਕਰਨੈ ਹਾਰੇ। ਮੇਲ ਲੈਹੋ ਨਾਨਕ ਵਿਚਾਰੇ। ਸ਼ਲੋਕ। ਬਿਨੋ ਸੁਨਹੁ ਤੁਮ ਪਾਰ ਬ੍ਰਹਮ, ਦੀਨ ਦਿਆਲ ਗੋਪਾਲ, ਸੁਖ ਸੰਪੈ ਬਹੁ ਭੋਗ ਰਸ। ਇਹਨੂੰ ਸੰਪੇ ਨਹੀਂ ਪੜਨਾ, ਸੰਪੈ। ਨਾਨਕ ਸਾਦਰ ਵਾਲ ਪੌੜੀ। ਬੱਬਾ ਬ੍ਰਹਮ ਜਾਣ ਤੇ ਬ੍ਰਹਮਾ, ਵੈਸਨੋ ਤੇ ਗੁਰਮੁਖ ਸੁਚ ਧਰਮਾ। ਬੀਰਾ ਆਪਣਾ ਬੁਰਾ ਮਿਟਾਵੈ, ਵਾਵੇ ਦਲਾਵਾਂ ਮਿਟਾਵੈ, ਤਾਹੂ ਬੁਰਾ ਨਿਕਟ ਨਹੀਂ ਆਵੈ। ਬਾਧਿਓ ਆਪਣ ਹਉ ਹਉ ਬੰਦਾ, ਦੋਸ਼ ਦੇਤ ਆਗਹਿ ਕੋ ਅੰਧਾ। ਬਾਤ ਚੀਤ ਸਭ ਰਹੀ ਸਿਆਣਪ, ਜਿਸ ਹੈ ਜਨਾਵਹੁ ਜਨਾਵਹੁ ਹਾਹੇ ਔਂਕੜ ਜਨਾਵਹੁ, ਸੋ ਜਾਣੈ ਨਾਨਕ। ਜਾਣੈ ਪੜਨਾ, ਜਾਣੈ ਨਹੀਂ ਪੜਨਾ। ਸ਼ਲੋਕ। ਭੈ ਭੰਜਨ ਅਗ ਦੂਖ ਨਾਸ, ਮਨਹਿ ਅਰਾਧ ਹਰੇ, ਸੰਤ ਸੰਗ ਜਿਹ ਰਿੱਧ ਬਸਿਓ, ਨਾਨਕ ਤੇ ਨ ਭਰਮੇ। ਪੌੜੀ। ਭੱਬਾ ਭਰਮ ਮਿਟਾਵਹੁ ਆਪਣਾ, ਏਆ ਸੰਸਾਰ ਸਗਲ ਹੈ ਸੁਪਨਾ ਹੈ ਹਾਹਿ ਦਲਾਵਾ। ਭਰਮੇ ਸੁਰ ਨਰ ਦੇਵੀ ਦੇਵਾ, ਭਰਮੇ ਸਿੱਧ ਸਾਧਕ ਬ੍ਰਹਮੇਵਾ, ਭਰਮ ਭਰਮ ਮਾਨੁਖ ਡਹਿਕਾਏ, ਦੁੱਤਰ ਮਹਾ ਬਿਖਮ ਇਹ ਮਾਏ। ਗੁਰਮੁਖ ਭ੍ਰਮ ਭੈ ਮੋਹ ਮਿਟਾਇਆ, ਨਾਨਕ ਤੇਹ ਪਰਮ ਸੁਖ ਪਾਇਆ। ਅੱਗੇ ਸ਼ਲੋਕ। ਮਾਇਆ ਡੋਲੇ ਬਹੁ ਵਿਧੀ, ਮਨ ਲਪਟਿਓ ਤੇ ਸੰਗ, ਮੰਗਣ ਤੇ ਜਿਹ ਤੁਮ ਰਖੋ, ਸੋ ਨਾਨਕ ਨਾਮਹਿ ਰੰਗ। ਪੌੜੀ। ਮੰਮਾ ਮਾਗਣ ਹਾਰ ਇਆਨਾ, ਦੇਨ ਹਾਰ ਦੇ ਰਹਿਓ ਸੁਜਾਨਾ। ਜੋ ਦੀਨੋ ਸੋ ਏਕਹਿ ਬਾਰ, ਮਨ ਮੂਰਖ ਕੈ ਕਰਹਿ ਪੁਕਾਰ। ਜੋ ਮੰਗਹਿ ਤੋ ਮੰਗਹਿ ਬੀਆ, ਜਾ ਤੇ ਵੱਖਰਾ ਵੱਖਰਾ ਕੁਸਲ ਨਾ ਕਾਹੂ ਥੀਆ। ਮੰਗਣ ਮਾਗਤ ਏਕਹਿ ਮਾਗ, ਨਾਨਕ ਜਾ ਤੇ ਪਰਹਿ ਪਰਾਗ। ਸੋ ਸੰਗਤ ਜੀ, ਆਪਣੀ ਇਕਿਆਲੀ ਸ਼ਲੋਕ ਆਪਣੇ ਬਾਵਨ ਅੱਖਰੀ ਦੇ ਹੋ ਗਏ ਨੇ। ਭੁੱਲਾਂ ਦੀ ਮਾਫੀ। ਜਿਨ੍ਹਾਂ ਨੇ ਪਿਛਲੇ ਭਾਗਾਂ ਦੀ ਸੰਥਿਆ ਨਹੀਂ ਕੀਤੀ, ਉਹ YouTube ਦੀ ਪਲੇਲਿਸਟ ਦੇ ਵਿੱਚ ਸਾਰੇ ਭਾਗ ਪਏ ਨੇ। ਸਹਿਸਕ੍ਰਿਤੀ, ਭੱਟਾਂ ਦੇ ਸਵਈਏ, ਪੰਜ ਬਾਣੀ ਨਿਤਨੇਮ, ਇੱਥੇ ਹੋਰ ਮਹਿੰਗੇ ਸ਼ਬਦਾਂ ਦੀ ਸੰਥਿਆ ਉੱਤੇ ਪਈ ਹੈ, ਜਾ ਕੇ ਸੁਣ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।